ਅਕਾਲ। ਤੁਸੀਂ ਦੇਖ ਸਕਦੇ ਹੋ ਜੀ, ਇਸ ਵਕਤ ਆਪਾਂ ਪਿੰਡ ਸਭਰਾ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੀ। ਕਿਹੜੇ ਇਲਾਕਾ ਯੋਧੇ ਹੋ?
ਵੀਰ ਜੀ, ਸਾਡਾ ਬਾਪੂ ਸ੍ਰੀ ਚੰਦ ਬਾਬਾ ਮਨਿਆਣੇ ਵਾਲੇ ਬਾਬੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦੀ ਸੇਵਾ ਹੈ। ਉਹਨਾਂ ਦੇ ਹੁਕਮਾਂ ਦੇ ਤਹਿਤ ਅਸੀਂ ਸਭਰਾਲੀ ਬੰਨ ਤੇ ਚੱਲੇ ਆ। ਆਹ ਬਾਬੇ ਮਹਾਂਕਾਲ ਜੀ ਬੈਠੇ, ਇਹਨਾਂ ਨੂੰ ਪੁੱਛੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਬਾਬਾ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਅੱਜ ਕਿੱਧਰ ਜਿਵੇਂ ਬੜੇ ਹੜ੍ਹ ਆਏ ਕਈਆਂ ਥਾਵਾਂ ਤੇ ਬੰਨ ਟੁੱਟ ਰਹੇ ਆ, ਮਜ਼ਬੂਤੀ ਕਰਨ ਵਾਸਤੇ ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਨੂੰ ਇਹ ਅਪੀਲ ਆ ਕਿ ਸਾਰੀ ਸੰਗਤ ਜਿਹੜੀ ਆ ਇਕੱਤਰਤਾਈ ਕਰਕੇ ਤੇ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਕਾਰ ਸੇਵਾ ਬਾਬਾ ਤਾਰਾ ਸਿੰਘ ਜੀ ਸੰਪਰਦਾਇ, ਤਿੰਨਾਂ ਦੇ ਹੁਕਮ ਦਾ ਇੰਤਜ਼ਾਰ ਕਰਨ। ਪਾਣੀ ਥੱਲੇ ਦਾ ਪੱਧਰ ਥੱਲੇ ਜਾਣ ਤੋਂ ਬਾਅਦ ਸੇਵਾਵਾਂ ਦਿੱਤੀਆਂ ਜਾਣਗੀਆਂ ਕਿ ਕਿੱਥੇ ਕਿੱਥੇ ਕੀ ਕਰਨਾ ਹੈ, ਕਿਵੇਂ ਕਰਨਾ, ਕਿਵੇਂ ਰਸਦ ਪਾਣੀ ਪਹੁੰਚਾਉਣਾ ਆ। ਇਹੀ ਹੁਕਮ ਆ ਸਾਰਿਆਂ ਨੂੰ। ਤੇ ਬੰਨ ਬੰਨ੍ਹਣ ਵਾਸਤੇ ਬਾਬਾ ਸੁੱਖਾ ਸਿੰਘ ਜੀ ਦੇ ਨਾਲ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ, ਮਨਿਆਲੇ ਨਗਰ ਦੇ ਗੁਰਦੁਆਰਾ ਸਾਹਿਬ ਜਥੇਦਾਰ ਬਾਬਾ ਮਿਲਖਾ ਸਿੰਘ ਜੀ ਦੀ ਫੌਜ ਬਾਬਾ ਸੁੱਖਾ ਸਿੰਘ ਜੀ ਦੀਆਂ ਫੌਜਾਂ ਦੇ ਨਾਲ ਡਟ ਕਰਕੇ ਸੇਵਾਵਾਂ ਕਰ ਰਹੀ ਹੈ ਤੇ ਸੇਵਾਵਾਂ ਕਰਦੀ ਰਹੇਗੀ। ਕੱਲ੍ਹ ਰਮਦਾਸ ਦੇ ਬੰਨ ਬੰਨ੍ਹੇ ਸੀ, ਅੱਜ ਸਭਰਾਵਾਂ ਦੇ ਬੰਨ ਬੰਨ੍ਹਣ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹ ਜੀ ਵਾਹ। ਅੱਜ ਸਭਰਾ ਬੰਨ ਤੇ ਜਾ ਰਹੇ ਕਿਉਂਕਿ ਇਹਨਾਂ ਦੀ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ। ਵੀਰ ਸਾਡੇ ਸਾਰੇ ਬੈਠੇ ਆ ਵਿੱਚ, ਦੇਖ ਸਕਦੇ ਆ, ਸਾਰੇ ਸੇਵਾਦਾਰ ਆ। ਆਹ ਗੱਭਰੂ ਆ ਸਾਡੇ ਮਾਝੇ ਦੇ ਮਝੈਲ ਯੋਧੇ, ਅੜੀ ਪੁੱਟਦੇ ਆ ਮਾਝੇ ਦੇ ਮਝੈਲ। ਕਹਿੰਦੇ ਤੇ
ਇੰਨੀ ਜ਼ਿਆਦੀ, ਬਹੁਤ ਜ਼ਿਆਦੀ ਜੀ।
ਹਾਂਜੀ, ਹਾਂਜੀ।
ਮਿੰਟੋ ਮਿੰਟ ਬੰਨ ਬੰਨ ਕੇ ਉਹ ਮਾਰਦੇ ਆ ਜੀ।
ਵਾਹ ਜੀ। ਜਿਹੜੇ ਕਰੇਟ ਸੁੱਟਦੇ ਨਾ, ਇਹ ਉਹ ਫੌਜ ਆ।
ਹਾਂਜੀ, ਹਾਂਜੀ।
ਸਭਰਾ ਪਹੁੰਚ ਚੁੱਕੇ ਆ ਜੀ।
ਸਭਰਾ ਜਿਹੜੀ ਢਾਹ
ਨਹੀਂ ਜਿੱਥੇ ਆਪਾਂ ਵੀ
ਜਿੱਥੇ ਢਾਹ ਬਹੁਤ ਜ਼ਿਆਦੀ ਲੱਗੀ ਆ, ਸੰਗਤਾਂ ਨੂੰ ਬਹੁਤ ਸਾਰਿਆ ਤੇ ਬੰਨ ਬੰਨ੍ਹਣ ਉੱਥੇ ਇਸ ਵਕਤ ਉੱਥੇ ਚੱਲੇ ਆ।
ਤੇ
ਪਾ ਕੇ ਆਪਦਾ ਸਮਾਂ ਕੱਢ ਕੇ ਉੱਥੇ ਆਈਏ ਆਪਾਂ, ਜਿਹੜਾ ਇਲਾਕਾ ਬਚਿਆ ਵਾ ਆਪਾਂ ਉਹ ਬਚਾਈਏ ਹੁਣ, ਤੇ ਜਿਹੜਾ ਜੋ ਉੱਥੇ ਤੋੜੇ ਲੈ ਕੇ ਕਈਆਂ ਲੈ ਕੇ ਸਭਰਾ ਪਿੰਡ ਜਿਹੜੀ ਐਸ ਵਕਤ ਢਾਹ ਲੱਗੀ, ਉੱਥੇ ਆਪਾਂ ਪਹੁੰਚੀਏ ਵੀਰ ਜੀ।
ਗੋਰਿਆ ਆਵਾਜ਼, ਹਾਂ ਸੱਜਣਾ ਕੀ।
ਪਹੁੰਚਾਉਂਦਾ ਵਾ, ਨਹੀਂ ਤੇ ਕੋਈ ਗਲਤ ਗਾਈਡ ਕਰਦੇ ਬਹੁਤ। ਉਹ ਵੀ ਅਸੀਂ ਵੇਖਦੇ ਹਾਂ।
ਆ ਰਹੇ ਆਪਾਂ ਉੱਥੇ, ਵੇਖੋ ਸਰ ਬੰਨ ਤੇ ਜਾ ਰਹੀ ਹੈ ਸੇਵਾ। ਕਰ ਦੋ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਇਹ ਪਛਾਣ ਹੁੰਦੀ ਆ ਮਾਝੇ ਵਾਲਿਆਂ ਦੀ, ਜੈਕਾਰਿਆਂ ਦੇ ਨਾਲ ਆਉਣਾ ਮੈਂ ਵੀ ਉੱਥੇ। ਢਾਹ ਤੁਸੀਂ।
ਬਾਬਾ ਜੀ।